ਅਹ ਜਦੋਂ ਸੁਬਾਹ ਲੈ ਕੇ ਗਏ ਮੈਨੂੰ ਦੂਜੇ ਦਿਨ, ਤੇ ਉਹ ਕਈ ਥਾਵਾਂ ਤੇ ਲੈ ਕੇ ਗਏ ਤੇ ਉਹ ਨਹੀਂ ਹੋ ਪਾਇਆ ਜੀ, ਠੀਕ ਨਹੀਂ ਹੋ ਪਾਇਆ ਜੀ।
ਓ ਮਤਲਬ ਉਸ ਤੋਂ ਬਾਅਦ ਇਹ ਕਿੰਨੀ ਕੁ ਉਮਰ ਸੀਗੀ ਉਦੋਂ?
ਤਕਰੀਬਨ ਦੋ ਢਾਈ ਸਾਲਾਂ ਦਾ ਸੀ ਮੈਂ।
ਦੋ ਢਾਈ ਸਾਲ ਦੇ ਸੀਗੇ। ਤੇ ਫਿਰ ਉਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਕਿੱਦਾਂ ਚੱਲੀ?
ਮੇਰੀ ਜ਼ਿੰਦਗੀ ਜੀ ਫਿਰ ਬਚਪਨ ਤੋਂ ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਸੀਗੀ ਤੇ ਚਾਰ ਬ੍ਰਦਰ, ਤਕਰੀਬਨ ਮੈਂ ਹੈਗਾ ਸੀ ਤਿੰਨ ਚਾਰ ਸਾਢੇ ਤਿੰਨ ਸਾਲਾਂ ਦਾ ਸੀਗਾ।
ਓਹ ਅੱਛਾ, ਕਿੰਨੀ ਕੁ ਉਮਰ ਸੀਗੀ? ਅੱਛਾ, ਤਿੰਨ ਚਾਰ ਸਾਲ ਦੀ ਉਮਰ 'ਚ ਹੀ ਮਦਰ ਫਾਦਰ ਦੋਵੇਂ ਛੱਡ ਕੇ ਚਲੇ ਗਏ।
ਮਾਤਾ ਜੀ ਸਾਡੇ ਪਿੰਡ ਦੇ ਲੋਕਲ ਮੁੰਡੇ ਨੇ ਮੇਰੇ ਵੀਰ, ਤੇ ਉਹ ਵਗੈਰਾ ਖੇਡਦੇ ਸੀ ਕ੍ਰਿਕਟ, ਤੇ ਉਹਨਾਂ ਨਾਲ ਮੈਂ ਜਾਣਾ ਵੈਸੇ ਤਾਂ ਉਦੋਂ ਜੀ ਕਾਸਕੋ ਨਾਲ।
ਉਹ ਸਾਰੇ ਠੀਕ ਸੀਗੇ?
ਜੀ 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 ਨੋਰਮਲ ਜੀ ਜੀ ਹਾਂ, ਮੈਂ ਇਹਨਾਂ ਨਾਲ ਖੇਲਣਾ ਮੈਂ।
ਅੱਛਾ, ਉਹਨਾਂ ਨਾਰਮਲ ਬੰਦਿਆਂ ਦੇ ਵਿੱਚ ਤੁਸੀਂ ਜਾ ਕੇ ਖੇਡਦੇ ਸੀ। ਦਰਸ਼ਕੋ, ਆ ਆ ਹੁੰਦਾ ਜਜ਼ਬਾ। ਆਮ ਬੰਦੇ ਜਿਹੜੇ ਨਾਰਮਲ ਬੰਦੇ ਜਿਹੜੇ ਆਪਣੇ ਆਪ ਨੂੰ ਬੜੇ ਵਧੀਆ ਕਹਿੰਦੇ ਆ, ਉਹਨਾਂ ਦੇ ਨਾਲ ਜਾ ਕੇ ਮੇਰੇ ਵੀਰ ਜਿਹੜੇ ਸੀ ਇਹ ਖੇਡਦੇ ਸੀਗੇ। ਤੇ ਫੇਰ ਕੀ ਹੋਇਆ?
ਫਿਰ ਜੀ ਉਦੋਂ ਤਕਰੀਬਨ ਕਾਸਕੋ ਦੀ ਵਗੈਰਾ ਬਾਲ ਹੁੰਦੀ, ਉਹਦੇ ਨਾਲ ਹੀ ਅਹ, ਖੇਡਦੇ ਹੁੰਦੇ ਸੀਗੇ।
ਠੀਕ।
ਵਿੱਚ ਦੀ ਕਿਤੇ ਲੈਦਰ ਦੀ ਬਾਲ ਨਾਲ ਖੇਲਣਾ ਤੇ ਖੇਲਣ ਜਾਣਾ, ਸ਼ਾਮ ਨੂੰ ਮੇਰੇ ਬ੍ਰਦਰ ਨੇ ਆਉਣਾ ਤੇ ਘਰੇ ਦੇਖਣਾ ਨਹੀਂ ਹੈ ਸ਼ਿੰਦਾ, ਘਰੇ ਨਹੀਂ ਹੈ।
ਹੂੰ ਹੂੰ ਹੂੰ
ਫਿਲਹਾਲ ਮੈਨੂੰ ਫਿਰ ਦੇਖਣਾ ਵੀ ਹਾਂ ਖੇਡਣ ਸ਼ਿੰਦਾ, ਫਿਲਹਾਲ ਮੇਰਾ ਸਭ ਹਾਂ ਸ਼ਿੰਦਾ ਕਹਿੰਦੇ ਮੈਨੂੰ ਜੀ।
ਅੱਛਾ, ਏਦਾਂ ਸ਼ਿੰਦਾ ਕਹਿੰਦੇ ਆ ਤੁਹਾਨੂੰ। ਠੀਕ ਹੈ।
ਮੇਰੇ ਭਰਾ ਨੇ ਜਾਣਾ ਤੇ ਦੇਖਣਾ ਵੀ ਖੇਲੀ ਜਾਂਦਾ ਉੱਥੇ, ਫਿਰ ਮੈਨੂੰ ਕੁੱਟ ਕੇ ਲਿਆਉਣਾ, ਮੇਰੀ ਡਾਂਗ ਨਾਲ ਮੈਨੇ ਕੁੱਟਣਾ ਉਹਨੇ।
ਅੱਛਾ, ਮਤਲਬ ਆਹ ਕ੍ਰਿਕਟ ਦੀ ਕਰਕੇ ਕੁੱਟ ਵੀ ਖਾਧੀ ਹੈ, ਹੈਨਾ?
ਜੀ ਜੀ ਬਹੁਤ ਜ਼ਿਆਦਾ, ਪਰ ਮੈਂ ਕ੍ਰਿਕਟ ਨਹੀਂ ਛੱਡੀ।
ਕਿਉਂਕਿ ਆਮ ਤੌਰ ਤੇ ਉਹ ਲੋਕੀ ਜਿਹੜੇ ਆਪਣੇ ਆਪ ਨੂੰ ਸਮਝਦੇ ਨੇ ਕਿ ਅਸੀਂ ਬਿਲਕੁਲ ਬੇਕਾਰ ਹਾਂ, ਜਿਹੜੇ ਗਿਵ ਅਪ ਕਰ ਜਾਂਦੇ ਨੇ ਆਪਣੀ ਜ਼ਿੰਦਗੀ ਨੂੰ, ਇਹ ਮੇਰੇ ਭਰਾ ਜਿਹੜੇ ਨੇ ਸ਼ਿੰਦਾ ਭਾਜੀ, ਇਹ ਉਹਨਾਂ ਦੇ ਲਈ ਇੱਕ ਮੋਟੀਵੇਸ਼ਨ ਬਣਨਗੇ ਔਰ ਉਹਨਾਂ ਦੇ ਲਈ।
ਮੈਂ ਤੇ ਜਿਹੜੇ ਮੇਰੇ ਵੀਰ ਦੇਖ ਰਹੇ ਨੇ ਮੈਨੂੰ, ਸਭ ਦਾ ਧੰਨਵਾਦ, ਸ਼ੁਕਰੀਆ। ਤੇ ਮੈਂ ਸਭ ਨੂੰ ਪਹਿਲਾਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ ਸਾਰੇ ਮੇਰੇ ਵੀਰਾਂ, ਨੌਜਵਾਨਾਂ ਨੂੰ ਵੀ ਨਸ਼ੇ ਤੋਂ ਰਹਿਤ ਰਹੋ।
ਹੂੰ ਕੀ ਬਾਤ ਹੈ, ਵਾਹ ਜੀ ਵਾਹ।
ਇਹ ਨਸ਼ਾ ਸਿਹਤ ਲਈ ਹਾਨੀਕਾਰਕ ਆ ਤੇ ਮਾਤਾ ਪਿਤਾ ਇਹ 'ਚ ਬਹੁਤ ਦੁਖੀ ਹੁੰਦੇ ਨੇਗੇ। ਤੇ ਫਿਲਹਾਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਮੈਂ ਖੜਾ ਹਾਂ ਸਿੰਬਲ ਕੈਂਪ ਦੇ ਵਾਰਡ ਨੰਬਰ ਚਾਰ ਵਿਖੇ ਸ਼ਮਸ਼ਾਨ ਘਾਟ ਦੇ ਵਿੱਚ। ਅੱਜ ਮੇਰੀ ਇੱਥੇ ਇੱਕ ਮੁਲਾਕਾਤ ਹੋਈ, ਸਾਡੇ ਵੀਰ ਜੀ ਸੀਗੇ, ਆਏ ਹੋਏ ਨੇ ਪੰਜਾਬ ਮਾਨਸਾ ਤੋਂ। ਇਹਨਾਂ ਦੇ ਨਾਲ ਗੱਲਬਾਤ ਹੋਈ। ਜਦੋਂ ਮੈਂ ਵੇਖਿਆ ਕਿ ਭਾਜੀ ਏਡੇ ਦੂਰੋਂ ਜੇ ਸਾਡੇ ਕੋਲੇ ਆਏ ਨੇ ਤੇ ਇਹਨਾਂ ਨੂੰ ਪੁੱਛ ਲਈਏ ਕਿ ਇਹਨਾਂ ਦੇ ਜੰਮੂ ਆਉਣ ਦਾ ਕੀ ਕਾਰਨ ਬਣਿਆ, ਤਾਂ ਜਦ ਮੈਂ ਇਹਨਾਂ ਦੀਆਂ ਗੱਲਾਂ ਸੁਣੀਆਂ ਤਾਂ ਮੈਨੂੰ ਲੱਗਿਆ ਕਿ ਨਹੀਂ, ਇਹ ਇੱਕ ਬਹੁਤ ਵੱਡੀ ਮੋਟੀਵੇਸ਼ਨ ਹੈ, ਬਹੁਤ ਵੱਡੀ ਇੱਕ ਇਨਸਪਾਇਰੇਸ਼ਨ ਨੇ ਉਹਨਾਂ ਲੋਕਾਂ ਦੇ ਲਈ ਜਿਹੜੇ ਗਿਵ ਅਪ ਕਰ ਜਾਂਦੇ ਨੇ, ਜਿਹੜੇ ਕਿ ਆਪਣੇ ਆਪ ਨੂੰ ਇਹ ਸੋਚਦੇ ਨੇ ਕਿ ਉਹ ਅਸੀਂ ਹੁਣ ਕੁਝ ਨਹੀਂ ਕਰ ਸਕਦੇ। ਪਰ ਇਹ ਮੇਰੇ ਵੀਰ, ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਔਰ ਤੁਹਾਨੂੰ ਦਿਖਾਵਾਂਗੇ ਕਿ ਕੀ ਕਰਦੇ ਨੇ ਇਹ। ਮੈਂ ਪਹਿਲਾਂ ਤੁਹਾਨੂੰ ਦਿਖਾ ਦੇਵਾਂ, ਇਹਨਾਂ ਨੇ ਸਟਿੱਕ ਜਿਹੜੀ ਫੜੀ ਆ, ਆ ਪੋਲੀਓਗ੍ਰਸਤ ਨੇ, ਕਿਉਂਕਿ ਇਹਨਾਂ ਦੇ ਵਿੱਚ ਇੱਕ ਸਪੈਸ਼ਲਿਟੀ ਹੁੰਦੀ ਹੈ ਜੋ ਸਾਡੇ ਵਿੱਚ ਨਹੀਂ ਹੈ, ਕਿਉਂਕਿ ਜੇ ਸਾਡੀ ਕਿਤੇ ਲੱਤ ਬਾਂਹ ਟੁੱਟ ਜਾਵੇ ਤਾਂ ਆਪਾਂ ਤਾਂ ਮੰਜੇ ਤੇ ਪੈ ਜਾਈਦਾ। ਪਰ ਦਾਤ ਦੇਣੀ ਪਊਗੀ ਇਹੋ ਜਿਹੇ ਵੀਰਾਂ ਦੀ ਜਿਹੜੇ ਕਿ ਏਡੀ ਵੱਡੀ ਪ੍ਰੋਬਲਮ ਹੋਣ ਦੇ ਬਾਵਜੂਦ ਵੀ ਮਾਨਸਾ ਤੋਂ ਚੱਲ ਕੇ ਜੰਮੂ ਦੇ ਵਿੱਚ ਕੀ ਕਰਨ ਆਏ ਨੇ, ਇਹਨਾਂ ਤੋਂ ਹੀ ਜਾਣਦੇ ਹਾਂ। ਵੀਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਜੀ ਬਲਕਰਨ ਸਿੰਘ ਹੈ।
ਬਲਕਰਨ ਸਿੰਘ। ਬਲਕਰਨ ਸਿੰਘ ਜੀ, ਅਹ, ਜੰਮੂ ਦੇ ਵਿੱਚ ਆਏ, ਕੀ ਕਾਰਨ ਸੀਗਾ?
ਜੀ ਜੀ। ਇਹ ਜੰਮੂ ਦੇ ਵਿੱਚ ਜੀ ਸਾਡੇ ਹੁਣ ਜਿਹੜੀ ਆਪਣੀ ਐਸੋਸੀਏਸ਼ਨ ਆ ਜੀ, ਉਹਦੇ ਵਿੱਚ ਸਾਨੂੰ ਜਿਹੜੇ ਸਪੋਰਟ ਕਰ ਰਹੇ ਨੇਗੇ, ਪਹਿਲਾਂ ਤਾਂ ਲੋਕ ਨਾਗਪਾਲ ਸਰ ਜੀ, ਮੌਂਟੀ ਸਰ ਜੀ, ਰਵੀ ਚੌਹਾਨ ਸਰ ਜੀ, ਇਹ ਸਾਡੀ ਟੀਮ ਆ ਜੀ ਪੰਜਾਬ ਦੀ, ਤੇ ਇਹਨੂੰ ਇਹ ਸਪੋਰਟ ਕਰ ਰਹੇ ਨੇ।
ਹੂੰ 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 ਠੀਕ। ਹੂੰ
ਜੰਮੂ ਆਉਣ ਦਾ ਸਾਡਾ ਇਹੀ ਕਾਰਨ ਸੀ, ਸਾਡਾ ਉਦੈਪੁਰ ਟੂਰ ਆ ਰਿਹਾ ਜੀ ਤੇ ਅਗਲੇ ਮਹੀਨੇ ਤਕਰੀਬਨ ਤੇਰਾਂ ਤਰੀਕ ਨੂੰ ਜਾਣਾ।
ਹੂੰ।
ਉਹਦੇ ਲਈ ਅਸੀਂ ਹੁਣ ਫਰੈਂਡਲੀ ਤੌਰ ਤੇ ਇੱਕ ਮੈਚ ਖੇਡਣ ਆਏ ਸੀਗੇ ਜੰਮੂ ਦੇ ਵਿੱਚ।
ਅੱਛਾ, ਉਦੈਪੁਰ ਦਾ ਤੁਹਾਡਾ ਟੂਰ ਆ ਤੇ ਫਰੈਂਡਲੀ ਮੈਚ ਖੇਡਣ ਲਈ ਇੱਥੇ ਆਏ ਸੀ, ਪਰ ਕੀ ਖੇਡਣ ਆਏ ਸੀ?
ਜੀ ਜੀ। ਜੀ, ਕ੍ਰਿਕਟ ਖੇਡਣ ਆਏ ਸੀ ਜੀ।
ਕ੍ਰਿਕਟ ਖੇਡਣ ਆਏ ਸੀ। ਭਾਈ ਸਾਹਿਬ ਜੀ, ਦੇਖ ਲਓ, ਸਾਰੇ ਮੇਰੇ ਦੋਸਤ ਜਿਹੜੇ ਮੇਰੇ ਦਰਸ਼ਕ ਨੇ, ਉਹ ਦੇਖ ਲਓ, ਕ੍ਰਿਕਟ ਖੇਡਣ ਲਈ ਇਹ ਵੀਰ ਆਏ ਸੀ। ਮੈਨੂੰ ਤਾਂ ਬੈਟ ਵੀ ਨਹੀਂ ਫੜਨਾ ਆਉਂਦਾ ਭਾਜੀ, ਮੈਂ ਗੱਲ ਕਰਦਾ ਸਿੱਧੀ। ਅੱਛਾ, ਫਿਰ ਇੱਥੇ ਜੰਮੂ ਤੁਸੀਂ ਫਰੈਂਡਲੀ ਮੈਚ ਖੇਡਣ ਲਈ ਆਏ ਸੀਗੇ।
ਜੀ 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 ਜੀ
ਇਹ ਟੀਮਾਂ ਜਿਹੜੀਆਂ ਨੇ ਸਪੈਸ਼ਲ ਏਬਲਡ ਟੀਮਾਂ ਹੀ ਹੁੰਦੀਆਂ ਨੇ, ਤੇ ਕੀ ਮਤਲਬ ਮਹਿਸੂਸ ਕੀਤਾ ਜੰਮੂ ਦੇ ਵਿੱਚ ਆ ਕੇ?
ਜੀ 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 ਜੀ
ਪੰਜਾਬ ਨਾਲੋਂ ਅੱਡ ਆ ਜਾਂ ਇਦਾਂ ਹੀ ਹੈਗਾ?
ਜੀ ਜੀ। ਨਹੀਂ, ਫਿਲਹਾਲ ਬਹੁਤ ਵਧੀਆ, ਸੇਮ ਹੀ ਆ ਜਿਵੇਂ ਪੰਜਾਬ ਹੈ ਵੈਸੇ ਜੰਮੂ ਵੀ ਹੈਗਾ।
ਅੱਛਾ,
ਹਾਂਜੀ, ਕੋਈ ਐਸਾ ਉਹ ਨਹੀਂ ਹੈਗਾ, ਫਰਕ ਨਹੀਂ ਹੈਗਾ ਗਾ।
ਤੇ ਆਪਣਾ ਅਹ, ਤੁਹਾਨੂੰ ਇਹ ਪੋਲੀਓ ਹੈਗਾ ਕਦੋਂ ਤੋਂ ਆ ਇਹ?
ਜੀ ਜੀ। ਇਹ ਜੀ ਮੈਨੂੰ ਪੋਲੀਆ ਤਕਰੀਬਨ ਬਚਪਨ ਤੋਂ ਹੀ ਹੈਗਾ ਹੈਗਾ ਇਹ।
ਅੱਛਾ,
ਤਕਰੀਬਨ ਮੈਂ ਦੋ ਢਾਈ ਸਾਲਾਂ ਦਾ ਸੀਗਾ ਤੇ ਮੈਨੂੰ ਜੀ ਬੁਖਾਰ ਚੜਿਆ ਸੀਗਾ ਤੇ ਉਹ ਡਾਕਟਰ ਨੇ ਮੇਰੇ ਟੀਕਾ ਲਾਤਾ ਸੀ।
ਠੀਕ। ਹੂੰ
ਮੇਰੇ ਮੇਰੇ ਮਾਤਾ ਜੀ ਮੈਨੂੰ ਖੇਤ ਲੈ ਗਏ ਸੀਗੇ ਤੇ ਖੇਤ ਉਪਰੰਤ ਜਦੋਂ ਮੈਨੂੰ ਘਰੇ ਲੈ ਕੇ ਆਏ, ਮੈਂ ਤੁਰਿਆ ਤੁਰਦਾ ਸੀ, ਡਿੱਗ ਜਾਂਦਾ ਸੀ, ਤੁਰਦਾ ਹੀ ਡਿੱਗ ਜਾਂਦਾ ਸੀ।
ਹੂੰ ਠੀਕ। ਹਾਂ।
ਤੇ ਸਾਡੇ ਪੜੋਸੀ ਨੇ ਮੇਰੇ ਡੈਡੀ ਨੂੰ ਆ ਕੇ ਕਿਹਾ ਵੀ ਤੁਹਾਡੇ ਮੁੰਡੇ ਨੂੰ ਪੋਲੀਆ ਆ ਗਿਆ, ਇਹਨੂੰ ਕਿਤੇ ਲੈ ਜਾਓ।
ਅੱਛਾ।
ਤੇ ਮੇਰੇ ਡੈਡੀ ਨੇ ਗੌਰ ਜੀ ਨਹੀਂ ਕੀਤੀ ਸੀਗੀ ਜੀ।
ਹੂੰ ਹੂੰ ਹੂੰ
ਤੇ ਅਹ, ਜਦੋਂ ਸੁਬਾਹ ਲੈ ਕੇ ਗਏ ਮੈਨੂੰ ਦੂਜੇ ਦਿਨ, ਤੇ ਉਹ ਕਈ ਥਾਵਾਂ ਤੇ ਲੈ ਕੇ ਗਏ ਤੇ ਉਹ ਨਹੀਂ ਹੋ ਪਾਇਆ ਜੀ, ਠੀਕ ਨਹੀਂ ਹੋ ਪਾਇਆ ਜੀ।
ਉਹ ਮਤਲਬ ਉਸ ਤੋਂ ਬਾਅਦ ਇਹ ਕਿੰਨੀ ਕੁ ਉਮਰ ਸੀਗੀ ਉਦੋਂ?
ਤਕਰੀਬਨ ਦੋ ਢਾਈ ਸਾਲਾਂ ਦਾ ਸੀ ਮੈਂ ਜੀ।
ਦੋ ਢਾਈ ਸਾਲ ਦੇ ਸੀਗੇ।
ਜੀ।
ਤੇ ਫਿਰ ਉਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਕਿੱਦਾਂ ਚਲੀ?
ਮੇਰੀ ਜ਼ਿੰਦਗੀ ਜੀ ਫਿਰ ਬਚਪਨ ਤੋਂ ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਸੀਗੀ ਤੇ ਚਾਰ ਬ੍ਰਦਰ, ਤਕਰੀਬਨ ਮੈਂ ਹੈਗਾ ਸੀ ਤਿੰਨ ਚਾਰ ਸਾਢੇ ਤਿੰਨ ਸਾਲਾਂ ਦਾ ਸੀਗਾ ਜੀ।
ਓਹ ਅੱਛਾ, ਕਿੰਨੀ ਕੁ ਉਮਰ ਸੀਗੀ? ਅੱਛਾ, ਤਿੰਨ ਚਾਰ ਸਾਲ ਦੀ ਉਮਰ 'ਚ ਹੀ ਮਦਰ ਫਾਦਰ ਦੋਵੇਂ ਛੱਡ ਕੇ ਚਲ ਗਏ।
ਮਾਤਾ ਜੀ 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 ਜੀ।
ਓਕੇ।
ਤੇ ਫਿਲਹਾਲ ਜੀ ਘਰ ਦੀ ਬੜੀ ਪ੍ਰੋਬਲਮ ਆ ਰਹੀਆਂ ਸੀਗੀਆਂ। ਚਾਰ ਬ੍ਰਦਰ ਸੀ, ਇੱਕ ਸਿਸਟਰ ਸੀਗੀ ਤੇ ਬ੍ਰਦਰ ਸੀ ਉਹ ਕੰਮ ਕਰਦੇ ਜਾਂਦਾ ਸੀ, ਪਰ ਮੈਂ ਜੀ ਪੰਜਵੀਂ ਤੱਕ ਹੀ ਪੜ੍ਹਿਆ ਗਾ।
ਹੂੰ ਹੂੰ
ਪੰਜਵੀਂ ਤੋਂ ਬਾਅਦ ਮੈਂ ਸਕੂਲ ਛੱਡਤਾ ਜੀ।
ਠੀਕ।
ਘਰ ਦਾ ਕਾਰੋਬਾਰ ਮੈਂ ਹੀ ਸਾਂਭਦਾ ਸੀਗਾ ਜੀ।
ਓਹੋ,
ਘਰ ਦੇ ਵਗੈਰਾ ਰੋਟੀ ਪੈਰੀ ਪਕਾਉਣਾ ਤੇ ਘਰ ਦੇ ਅਹ, ਭਰਾਵਾਂ ਦੇ ਬਸਤਰ ਵਗੈਰਾ ਧੋਣੇ ਸਾਰੇ, ਉਹ ਮੈਂ ਹੀ ਕੰਮ ਕਰਦਾ ਸੀ ਸਾਰਾ ਜੀ।
ਅੱਛਾ। ਓਹੋ,
ਤੇ ਇਹ ਖੇਲਣ ਦਾ ਮੈਨੂੰ ਬਚਪਨ ਤੋਂ ਹੀ ਬੜਾ ਸ਼ੌਂਕ ਸੀਗਾ ਗੇਮ ਦਾ, ਕ੍ਰਿਕਟ ਦਾ।
ਤੇ ਕ੍ਰਿਕਟ ਵਾਲੇ ਪਾਸੇ ਕਿੱਦਾਂ ਫਿਰ ਆ ਗਏ ਇੱਕਦਮ?
ਇਹ ਜੀ ਸਾਡੇ ਪਿੰਡ ਦੇ ਲੋਕਲ ਮੁੰਡੇ ਨੇ ਮੇਰੇ ਵੀਰ, ਤੇ ਉਹ ਵਗੈਰਾ ਖੇਡਦੇ ਸੀ ਕ੍ਰਿਕਟ, ਤੇ ਉਹਨਾਂ ਨਾਲ ਮੈਂ ਜਾਣਾ ਵੈਸੇ ਤਾਂ ਉਦੋਂ ਜੀ ਕਾਸਕੋ ਨਾਲ ਜੀ।
ਉਹ ਸਾਰੇ ਠੀਕ ਸੀਗੇ?
ਜੀ ਜੀ ਜੀ, ਨੋਰਮਲ ਠੀਕ ਠੀਕ ਜੀ ਜੀ।
ਅੱਛਾ, ਉਹਨਾਂ ਨਾਰਮਲ ਬੰਦਿਆਂ ਦੇ ਵਿੱਚ ਤੁਸੀਂ ਜਾ ਕੇ ਖੇਡਦੇ ਸੀ।
ਹਾਂ, ਮੈਂ ਇਹਨਾਂ ਨਾਲ ਖੇਲਣਾ ਮੈਂ।
ਦਰਸ਼ਕੋ, ਆ ਆ ਹੁੰਦਾ ਜਜ਼ਬਾ। ਆਮ ਬੰਦੇ ਜਿਹੜੇ ਨਾਰਮਲ ਬੰਦੇ ਜਿਹੜੇ ਆਪਣੇ ਆਪ ਨੂੰ ਬੜੇ ਵਧੀਆ ਕਹਿੰਦੇ ਆ, ਉਹਨਾਂ ਦੇ ਨਾਲ ਜਾ ਕੇ ਮੇਰੇ ਅਹ, ਵੀਰ ਜਿਹੜੇ ਸੀ ਇਹ ਖੇਡਦੇ ਸੀਗੇ। ਤੇ ਫੇਰ ਕੀ ਹੋਇਆ?
ਫਿਰ ਜੀ ਉਦੋਂ ਤਕਰੀਬਨ ਕਾਸਕੋ ਦੀ ਵਗੈਰਾ ਬਾਲ ਹੁੰਦੀ, ਉਹਦੇ ਨਾਲ ਹੀ ਅਹ, ਖੇਡਦੇ ਹੁੰਦੇ ਸੀਗੇ।
ਠੀਕ।
ਵਿੱਚ ਦੀ ਕਿਤੇ ਲੈਦਰ ਦੀ ਬਾਲ ਨਾਲ ਖੇਲਣਾ ਤੇ ਖੇਲਣ ਜਾਣਾ, ਸ਼ਾਮ ਨੂੰ ਮੇਰੇ ਬ੍ਰਦਰ ਨੇ ਆਉਣਾ ਤੇ ਘਰੇ ਦੇਖਣਾ ਨਹੀਂ ਹੈ ਸ਼ਿੰਦਾ, ਘਰੇ ਨਹੀਂ ਹੈ।
ਹੂੰ ਹੂੰ ਹੂੰ
ਫਿਲਹਾਲ ਮੈਨੂੰ ਫਿਰ ਦੇਖਣਾ ਵੀ ਹਾਂ ਖੇਡਣ ਸ਼ਿੰਦਾ।
ਅੱਛਾ, ਏਦਾਂ ਸ਼ਿੰਦਾ ਕਹਿੰਦੇ ਆ ਤੁਹਾਨੂੰ।
ਫਿਲਹਾਲ ਮੇਰਾ ਸ਼ਾਰਟ ਨਾਂ ਸ਼ਿੰਦਾ ਕਹਿੰਦੇ ਮੈਨੂੰ ਜੀ।
ਠੀਕ ਹੈ।
ਮੇਰੇ ਭਰਾ ਨੇ ਜਾਣਾ ਤੇ ਦੇਖਣਾ ਵੀ ਖੇਲੀ ਜਾਂਦਾ ਉੱਥੇ, ਫਿਰ ਮੈਨੂੰ ਕੁੱਟ ਕੇ ਲਿਆਉਣਾ, ਮੇਰੀ ਡਾਂਗ ਨਾਲ ਮੈਨੂੰ ਕੁੱਟਣਾ ਉਹਨੇ।
ਅੱਛਾ, ਮਤਲਬ ਆਹ ਕ੍ਰਿਕਟ ਦੀ ਕਰਕੇ ਕੁੱਟ ਵੀ ਖਾਧੀ ਹੈ, ਹੈਨਾ?
ਜੀ ਜੀ, ਬਹੁਤ ਜ਼ਿਆਦਾ, ਪਰ ਮੈਂ ਕ੍ਰਿਕਟ ਨਹੀਂ ਛੱਡੀ।
ਮੈਂ ਤੁਹਾਨੂੰ ਇੱਕ ਗੱਲ ਵਿਚਾਲੇ ਦੱਸਣਾ ਚਾਹੁੰਦਾ ਕਿ ਇਸ ਵੇਲੇ ਅਸੀਂ, ਮੈਂ ਜਿਵੇਂ ਪਹਿਲੇ ਤੁਹਾਨੂੰ ਕਿਹਾ ਕਿ ਅਸੀਂ ਖੜੇ ਹਾਂ ਵਾਰਡ ਨੰਬਰ ਚਾਰ ਸਿੰਬਲ ਕੈਂਪ, ਜਿਹੜਾ ਸ਼ਮਸ਼ਾਨ ਘਾਟ ਹੈ ਉੱਥੇ, ਕਿਉਂਕਿ ਇੱਥੇ ਸਾਡੇ ਵੀਰ ਜਿਹੜੇ ਨੇ ਉਹ ਨਿਤਾ ਪ੍ਰਤੀ ਇੱਥੇ ਸਫਾਈ ਦੇ ਲਈ ਆਉਂਦੇ ਨੇ ਤੇ ਮੈਨੂੰ ਵੀ ਮੌਕਾ ਮਿਲਿਆ ਅੱਜ ਤੇ ਮੈਂ ਵੀ ਇੱਥੇ ਆਇਆ। ਤੇ ਜਦੋਂ ਮੈਂ ਆਇਆ ਤਾਂ ਮੈਂ ਦੇਖਿਆ ਕਿ ਸਾਡੇ ਸ਼ਿੰਦਾ ਵੀਰ ਜੀ, ਮੈਨੂੰ ਤਾਂ ਇਹ ਨਾਮ ਵਧੀਆ ਲੱਗਾ ਭਾਜੀ ਤੁਹਾਡਾ, ਕਿਉਂਕਿ ਪੰਜਾਬੀਆਂ ਦੇ ਨਾਂ ਹੀ ਐਸੇ ਆ ਕਿ ਮਜ਼ਾ ਆ ਜਾਂਦਾ ਬੋਲਣ ਦੇ ਵਿੱਚ ਵੀ।
ਜੀ, thank you ਜੀ। ਜੀ ਜੀ ਜੀ
ਸ਼ਿੰਦਾ ਵੀਰ ਜੀ ਮੈਨੂੰ ਇੱਥੇ ਮਿਲੇ ਤਾਂ ਮੈਨੂੰ ਲੱਗਿਆ ਕਿ ਇਹਨਾਂ ਨੇ ਜਿਹੜੀ ਇਹ ਟੀ-ਸ਼ਰਟ ਪਾਈ ਹੈ ਵੈਸੇ ਹੀ ਪਾਈ ਹੋਣੀ, ਪਰ ਕਿਉਂਕਿ ਮੈਨੂੰ ਇਹ ਲੱਗਿਆ ਸੀ ਕਿ ਹਾਂ ਨਹੀਂ ਯਾਰ, ਇਹ ਪੋਲੀਓਗ੍ਰਸਤ ਬੰਦੇ ਆ ਤੇ ਇਹ ਕਿੱਥੇ ਖੇਡਦੇ ਹੋਣੇ ਆ। ਪਰ ਜਦੋਂ ਮੈਂ ਇਹਨਾਂ ਦੀ ਟੀ-ਸ਼ਰਟ ਦੇ ਬਾਰੇ ਇਹਨਾਂ ਨੂੰ ਪੁੱਛਿਆ ਤਾਂ ਮੈਂ ਕਹਾਂਗਾ ਭਾਜੀ ਨੂੰ ਕਿ ਇੱਕ ਵਾਰੀ ਟੀ-ਸ਼ਰਟ ਇਹਨਾਂ ਦੀ ਜ਼ਰੂਰ ਕਲੋਜ਼ ਦਿਖਾ ਦਿਓ। ਇਹ ਟੀ-ਸ਼ਰਟ ਹੈਗੀ ਆ differently abled cricket council Punjab ਦੀ, ਇਹਨਾਂ ਨੇ ਇਹ ਟੀ-ਸ਼ਰਟ ਜਿਹੜੀ ਆ ਪਾਈ ਹੋਈ ਹੈ। ਤਾਂ ਮੈਂ ਇਹ ਵੇਖ ਕੇ ਇਹਨਾਂ ਦੇ ਨਾਲ ਜਦੋਂ ਗੱਲ ਕੀਤੀ ਤਾਂ ਮੈਨੂੰ ਪਤਾ ਲੱਗਿਆ ਕਿ ਇਹ ਤਾਂ ਇਸੇ ਕੌਂਸਲ ਦੇ ਥਰੂ ਉਸ ਕੌਂਸਲ ਦੇ ਖਿਡਾਰੀ ਨੇ। ਤਾਂ ਫੇਰ ਮੈਨੂੰ ਲੱਗਿਆ ਕਿ ਨਹੀਂ, ਇਹਨਾਂ ਦੇ ਨਾਲ ਗੱਲਬਾਤ ਕਰਨੀ ਔਰ ਦਰਸ਼ਕਾਂ ਦੇ ਨਾਲ ਇਹਨਾਂ ਨੂੰ ਰੂਬਰੂ ਕਰਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਮ ਤੌਰ ਤੇ ਉਹ ਲੋਕੀ ਜਿਹੜੇ ਆਪਣੇ ਆਪ ਨੂੰ ਸਮਝਦੇ ਨੇ ਕਿ ਅਸੀਂ ਬਿਲਕੁਲ ਬੇਕਾਰ ਹਾਂ, ਜਿਹੜੇ ਗਿਵ ਅਪ ਕਰ ਜਾਂਦੇ ਨੇ ਆਪਣੀ ਜ਼ਿੰਦਗੀ ਨੂੰ, ਇਹ ਮੇਰੇ ਭਰਾ ਜਿਹੜੇ ਨੇ ਸ਼ਿੰਦਾ ਭਾਜੀ, ਇਹ ਉਹਨਾਂ ਦੇ ਲਈ ਇੱਕ ਮੋਟੀਵੇਸ਼ਨ ਬਣਨਗੇ ਔਰ ਉਹਨਾਂ ਦੇ ਲਈ ਇੱਕ ਬੜੀ ਵਧੀਆ। ਅੱਛਾ ਸ਼ਿੰਦਾ ਭਾਜੀ, ਤੁਸੀਂ ਕਿਹਾ ਕਿ ਮੈਂ ਕ੍ਰਿਕਟ ਖੇਡਦਾ, ਕ੍ਰਿਕਟ ਖੇਡਦੇ ਖੇਡਦੇ ਨੈਸ਼ਨਲ ਤੱਕ ਪਹੁੰਚ ਗਏ, ਉਹ ਕਿਵੇਂ ਪਹੁੰਚੇ ਫਿਰ?
ਜੀ ਜੀ ਜੀ। ਇਹ ਜੀ ਵੀਰ ਜੀ, ਮੈਨੂੰ ਇਹਦੇ ਗੇਮ ਬਾਰੇ ਕੁਝ ਪਤਾ ਨਹੀਂ ਸੀਗਾ ਤੇ ਤਕਰੀਬਨ ਮੇਰੇ ਬ੍ਰਦਰ ਨੇ ਦੇਖਿਆ, ਇਹ ਟੀਵੀ ਤੇ ਦੇਖਿਆ, ਉਹਨੇ ਮੈਨੂੰ ਚਾਨਣਾ ਪਾਇਆ ਵੀ ਤੂੰ ਕ੍ਰਿਕਟ ਖੇਡਦਾ ਸਾਡੇ ਨਾਲ, ਵਧੀਆ ਖੇਡਦਾ, ਬੋਲਿੰਗ ਬਹੁਤ ਸੋਹਣੀ ਕਰਦਾ, ਫੀਲਡਿੰਗ ਵੀ ਬਹੁਤ ਅੱਛੀ ਕਰਦਾ, ਵੀ ਤੂੰ ਇਹ ਗੇਮ 'ਚ ਕਿਉਂ ਨਹੀਂ ਜਾ ਰਿਹਾ?
ਹੂੰ ਹਾਂ ਹੂੰ ਅੱਛਾ, ਠੀਕ,
ਤੇ ਮੈਂ ਕਿਹਾ ਭਾਜੀ ਮੈਨੂੰ ਤਾਂ ਕੋਈ ਪਤਾ ਹੀ ਨਹੀਂ ਇਹਦੇ ਬਾਰੇ, ਕੋਈ ਮੈਨੂੰ ਤਾਂ ਕੋਈ ਨੌਲੇਜ ਹੈ ਨਹੀਂ, ਨਾ ਮੈਨੂੰ ਪਤਾ ਹੈਗਾ।
ਹੂੰ ਅੱਛਾ,
ਕਹਿੰਦਾ ਤੂੰ ਕੋਸ਼ਿਸ਼ ਕਰ ਦੇਖ।
ਹੂੰ
ਤੇ ਮੈਂ ਫਿਰ ਜੀ ਇਹ ਮੈਂ ਹੌਸਲਾ ਹੈ ਮੇਰੇ ਅੰਦਰ ਵੀ ਇੰਨੇ ਮੇਰੇ ਵੀਰ ਖੇਲ ਰਹੇ ਨੇਗੇ, ਵੀ ਮੈਂ ਤਾਂ ਦੇਖਿਆ ਨਹੀਂ ਸੀ ਉਹ ਨੈਸ਼ਨਲ ਵੀ ਖੇਡ ਰਹੇ, ਮੇਰੇ ਬ੍ਰਦਰ ਨੇ ਦੱਸਿਆ, ਮੈਨੂੰ ਵਿਸ਼ਵਾਸ ਹੋਇਆ। ਤੇ ਫਿਰ ਮੈਂ ਮੋਬਾਈਲ ਤੇ ਜੀ ਤਕਰੀਬਨ ਬਾਰਾਂ ਸਾਲ ਇਹ ਸਰਚ ਕੀਤਾ।
ਅੱਛਾ, ਬਾਰਾਂ ਸਾਲ ਪਹਿਲਾਂ ਇਹਦੇ ਬਾਰੇ ਚ ਪੂਰੀ ਜਾਣਕਾਰੀ ਲਈ।
ਹਾਂ ਜੀ, ਵੀ ਸਰਚ ਕੀਤਾ ਵੀ ਇਹ ਟੀਮ ਪੰਜਾਬ ਦੀ ਹੈ ਜਾਂ ਨਹੀਂ ਹੈ।
ਹੂੰ
ਮੈਨੂੰ ਕੰਫਿਊਜ਼ ਹੋ ਰਿਹਾ ਸੀਗਾ, ਮੇਰੇ ਅੰਦਰ ਜਿਹੜਾ ਜਜ਼ਬਾ ਸੀਗਾ ਉਹ ਮੈਨੂੰ ਨਹੀਂ ਟਿਕਣ ਦਿੰਦਾ ਸੀ ਵੀ ਤੂੰ ਜਾ ਇਹ ਗੇਮ 'ਚ ਜਾ ਕੇ, ਹਾਂ ਕਰਨਾ ਹੀ ਕਰਨਾ ਜੀ।
ਕਰਨਾ ਹੀ ਕਰਨਾ ਆਪਾਂ, ਹੈ ਨਾ? ਹਾਂ, ਕਿਆ ਬਾਤ।
ਜੀ ਜੀ। ਤੇ ਫਿਲਹਾਲ ਜੀ ਬਾਰਾਂ ਸਾਲਾਂ ਬਾਅਦ ਮੈਂ ਕਿਸੇ ਮੇਰੇ ਵੀਰ ਨੂੰ ਜੋ ਪੋਸਟਰ ਦੇਖਿਆ, ਮੈਂ ਪੜ੍ਹਿਆ, ਉਹ ਤੇ ਮੈਂ ਪਹਿਲਾਂ ਉਹਨੂੰ ਕਾਲ ਲਾਈ ਤੇ ਮੁੰਡੇ ਦੇ ਬ੍ਰਦਰ ਨੇ ਜੀ ਫੋਨ ਚੱਕਿਆ ਤੇ ਕਹਿੰਦਾ ਵੀ ਹਾਂਜੀ ਕਿੱਥੋਂ ਬੋਲਦੇ, ਕਿਵੇਂ, ਮੈਂ ਸਾਰੀ ਗੱਲਬਾਤ ਕੀਤੀ ਉਹਨਾਂ ਨੇ।
ਹੂੰ
ਤੇ ਉਹਨਾਂ ਨੇ ਕਿਹਾ ਜੀ ਇੱਕ ਵੀਰ ਨੇ ਸਾਡੇ ਭਰਾ ਨੇਗੇ ਸੋਨੀ ਸਹੋਤਾ।
ਸੋਨੀ ਸਹੋਤਾ ਆਮ ਨਾਮ ਸੁਣਿਆ ਜਾਂਦਾ ਪੰਜਾਬ ਦੇ ਵਿੱਚ ਜੀ।
ਹਾਂਜੀ ਹਾਂਜੀ ਜੀ, ਸੋਨੀ ਸਹੋਤਾ ਨੂੰ ਮੈਂ ਜੀ ਕਾਲ ਕੀਤੀ, ਉਹਨਾਂ ਨਾਲ ਮੈਂ ਗੱਲਬਾਤ ਕੀਤੀ। ਮੈਂ ਕਿਹਾ ਬ੍ਰਦਰ ਜੀ ਮੈਂ ਕਰਕੇ ਕ੍ਰਿਕਟ ਖੇਡਦਾ ਮੈਂ ਵੀ, ਤੇ ਮੈਨੂੰ ਵੀ ਮੌਕਾ ਦਿਓ।
ਅੱਛਾ।
ਤੇ ਉਹਨਾਂ ਨੇ ਮੈਨੂੰ ਕਿਹਾ ਜੀ ਜ਼ਰੂਰ ਤੁਹਾਨੂੰ ਮੌਕਾ ਦੇਵਾਂਗੇ ਵੀ ਸਾਡਾ ਟੂਰ ਆ ਰਿਹਾ ਹੈਗਾ ਹਿਮਾਚਲ ਦਾ ਪਹਿਲਾ ਟੂਰ।
ਹੂੰ ਹੂੰ
ਤੇ ਉਹਨਾਂ ਨੇ ਜੀ ਮੈਨੂੰ ਇਹ ਗੇਮ ਨਾਲ ਜੋੜਿਆ ਤੇ ਮੈਂ ਉਹਨਾਂ ਵੀਰ ਦਾ ਸੋਨੀ ਸਹੋਤਾ ਦਾ ਜੋ ਬਦੋਸੀ ਕਲਾ ਤੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਮੈਨੂੰ ਗੇਮ ਨਾਲ ਜੋੜਿਆ ਜੀ।
ਆਪ ਜੀ ਨਹੀਂ, ਅਸੀਂ ਵੀ ਸੋਨੀ ਸਹੋਤਾ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਹੋ ਜਿਹੇ ਹੀਰੇ ਚੱਕ ਕੇ ਜਿਹੜਾ ਹੈ ਨਾ ਉਹ ਦੁਨੀਆ ਦੇ ਸਾਹਮਣੇ ਲਿਆਉਂਦੇ ਹੋ। ਸਾਡਾ ਵੀ ਆਪਸੀ ਸਾਂਝ ਦੀ ਟੀਵੀ ਵੱਲੋਂ ਵੀ ਤੁਹਾਡਾ ਧੰਨਵਾਦ ਹੈ ਸੋਨੀ ਸਹੋਤਾ ਜੀ। ਜੇ ਤੁਸੀਂ ਵੇਖ ਰਹੇ ਹੋਵੋ ਇਹ ਸਾਡਾ ਵੀਡੀਓ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਇਹੋ ਜਿਹੇ ਹੀਰੇ ਤੁਸੀਂ ਜਿਹੜਾ ਸਾਡੇ ਸਾਹਮਣੇ ਲੈ ਕੇ ਆਉਂਦੇ ਹੋ ਜੀ।
ਤੇ ਉਹ ਵੀਰ ਜੀ ਇੰਡੀਆ ਵੀ ਖੇਡੇ ਆ ਸੋਨੀ ਸਹੋਤਾ, ਸਾਡੇ ਇੰਡੀਆ ਖੇਡੇ ਆ, ਬਹੁਤ ਖੇਡੇ।
ਹਾਂ ਹਾਂ ਜੀ ਜੀ, ਕੀ ਬਾਤ।
ਪਹਿਲਾ ਪਲੇਅਰ ਆ ਜੋ ਪੰਜਾਬ ਦਾ ਸਾਡਾ ਜੋ ਸੋਨੀ ਸਹੋਤਾ, ਉਹ ਸਿਲੈਕਸ਼ਨ ਹੋਈ ਸੀ ਉਹਦੀ ਇੰਡੀਆ ਟੀਮ ਲਈ ਤੇ ਉਹਦੇ ਨਾਲ ਮੈਂ ਜੋੜਿਆ ਜੀ, ਉਹਨੇ ਮੈਨੂੰ ਤੇ ਗੇਮ ਨਾਲ ਜੋੜਿਆ ਜੀ।
ਹੂੰ
ਬਹੁਤ ਬਹੁਤ thank you ਕਰਦਾ, ਧੰਨਵਾਦ ਕਰਦਾਗਾ।
ਕਿੰਨੇ ਕੁ ਮੈਚ ਖੇਡ ਬੈਠੇ ਹੋ ਇਸ ਵੇਲੇ ਤੱਕ ਨੈਸ਼ਨਲ ਨੂਸ਼ਨਲ ਵਗੈਰਾ?
ਮੈਚ ਵੀਰ ਜੀ ਕੁਛ ਮੈਂ ਬਿਆਨ ਤਾਂ ਨਹੀਂ ਕਰ ਸਕਦਾ ਹੈਗਾ ਤੇ ਕਾਫੀ ਮੈਚ ਬਹੁਤ ਖੇਡਿਆ ਮੈਂ। ਤਕਰੀਬਨ ਪਹਿਲਾ ਮੈਚ ਸੀ ਮੇਰਾ ਹਿਮਾਚਲ 'ਚ ਸੀ ਤੇ ਦੂਜਾ ਜੀ ਕੁਰੂਕਸ਼ੇਤਰ, ਤੀਜਾ ਤੇ ਦਿੱਲੀ।
ਹੂੰ ਅੱਛਾ,
ਕਾਫੀ ਐਸੇ ਟੂਰਨਾਮੈਂਟ ਜੋ ਮੈਂ ਖੇਲ ਜਗ੍ਹਾ ਕੁਛ ਮੈਂ ਬਿਆਨ ਨਹੀਂ ਕਰ ਸਕਦਾ ਇਹਨੂੰ, ਹਾਂ ਯਾਦ ਵੀ ਨਹੀਂ ਹੈਗੇ ਮੈਨੂੰ।
ਮਤਲਬ ਤੁਹਾਨੂੰ ਯਾਦ ਵੀ ਨਹੀਂ ਗਾ। ਕਿਆ ਬਾਤ ਹੈ ਭਾਜੀ,
ਇਹ ਸਾਡੇ ਸੋਨੀ ਸਹੋਤਾ ਦੀ ਬਦੌਲਤ ਮੈਂ ਖੇਡ ਰਿਹਾ ਤੱਕ ਜੀ।
ਕਿਆ ਬਾਤ ਹੈ। ਤੇ ਮੈਂ ਹੁਣ ਕੁਝ ਹੋਰ ਸਵਾਲ ਪੁੱਛਣਾ ਚਾਹੁੰਦਾ।
ਜੀ ਜੀ ਵੀ
ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਚਾਰ ਭਰਾ ਸੀਗੇ, ਅੱਜ ਕੱਲ੍ਹ ਤੁਸੀਂ ਕਿੱਥੇ ਰਹਿ ਰਹੇ ਜੇ
ਜੀ। ਮੈਂ ਜੀ ਤਕਰੀਬਨ ਮੈਂ ਹਰਿਦੁਆਰ ਰਹਿ ਰਿਹਾ ਤੇ ਫਿਲਹਾਲ ਮੈਂ ਰਾੜਾ ਸਾਹਿਬ ਰਹਿ ਰਿਹਾ ਜੀ। ਤਕਰੀਬਨ ਮੈਂ ਵੀਹ ਸਾਲ ਉੱਥੇ ਲਾਏ ਨੇ ਤੇ ਫਿਲਹਾਲ ਹੁਣ ਮੈਂ ਜੀ ਹਰਿਦੁਆਰ ਰਹਿ ਰਿਹਾ।
ਤੇ ਪਿੰਡ ਤੁਹਾਡਾ ਕਿਹੜਾ ਆ ਆਪਣਾ ਜੱਦੀ ਪਿੰਡ?
ਮੇਰਾ ਜੱਦੀ ਪਿੰਡ ਹੈ ਜੀ ਰਾਮਪੁਰ ਮੰਡੇਰ, ਜ਼ਿਲ੍ਹਾ ਮਾਨਸਾ ਜੀ।
ਮਾਨਸਾ ਦੇ ਵਿੱਚੋਂ, ਰਾਮਪੁਰ ਮੰਡੇਰ ਦੇ ਵਿੱਚੋਂ।
ਜੀ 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 ਜੀ।
ਤੇ ਕਦੋਂ ਦਾ ਪਿੰਡ ਛੱਡਿਆ ਵਾ?
ਪਿੰਡ ਸਾਡੇ ਨੂੰ ਤਕਰੀਬਨ ਵੀਹ ਸਾਲ ਹੀ ਹੋ ਗਏ ਜੀ।
ਅੱਛਾ, ਵੀਹ ਸਾਲ ਤੋਂ ਤੁਸੀਂ ਮਤਲਬ ਇਕੱਲੇ ਹੀ ਰਹਿ ਰਹੇ ਜੀ।
ਹਾਂ ਹਾਂ ਜੀ, ਫਿਲਹਾਲ ਵਿੱਚ ਦੀ ਮੈਂ ਜਾਣਾ ਰਹਿਣਾ ਗਾ।
ਤੇ ਹੁਣ ਗੁਜ਼ਾਰਾ ਕਿੱਦਾਂ ਕਰਦੇ ਜੀ ਫਿਰ?
ਗੁਜ਼ਾਰਾ ਜੀ ਬਲਸਣ ਨਾਲ ਹੀ ਹੁੰਦਾ ਬਸ।
ਪੈਂਚ ਆਓ ਆਪਾਂ ਬੈਠ ਜਾਂਦੇ ਆ।
ਨਹੀਂ ਨਹੀਂ ਨਹੀਂ, ਬਸ ਠੀਕ ਖੜੇ ਠੀਕ ਹੈ
ਉਹ ਕੋਈ ਨਾ, ਆਜੋ ਜੀ, ਬੈਠ ਜਾਂਦੇ ਆ ਆਪਾਂ ਥੋੜੀ ਕੁ ਦੇਰ। ਤੇ ਪੈਨਸ਼ਨ ਦੇ ਨਾਲ ਹੀ ਗੁਜ਼ਾਰਾ ਹੁੰਦਾ, ਉਹੀ ਜਿਹੜੀ ਪੰਦਰਾਂ ਸੌ ਰੁਪਈਆ ਤੁਹਾਨੂੰ ਸਰਕਾਰ ਵੱਲੋਂ ਪੈਨਸ਼ਨ ਮਿਲਦੀ ਹੈ, ਬਸ ਹੋਰ ਕੁਝ ਨਹੀਂ।
ਜੀ ਵੀਰ ਜੀ। ਹਾਂ ਜੀ, ਸਰਕਾਰ ਮਿਲ ਦਿੰਦੀ ਆ, ਉਹਦੇ ਨਾਲ ਸਾਡਾ ਗੁਜ਼ਾਰਾ ਹੋ ਰਿਹਾ ਹੈਗਾ।
ਤੇ ਉਸ ਤੋਂ ਬਾਅਦ ਹੁਣ ਇਸ ਵੇਲੇ ਕਿੱਥੇ ਰਹਿ ਰਹੇ ਜੀ?
ਮੈਂ ਜੀ ਫਿਲਹਾਲ ਤਾਂ ਜੀ ਰਸਵਿੰਦਰ ਵੀਰ ਜੀ ਨੇ, ਉਹਨਾਂ ਦੇ ਘਰ ਰਹਿ ਰਿਹਾ ਹੂੰ।
ਠੀਕ ਹੈ। ਤਾਂ ਦਰਸ਼ਕਾਂ ਨੂੰ ਵੀ ਮੈਂ ਕਹਾਂਗਾ ਕਿ ਇਹ ਸਾਡੇ ਭਰਾ ਨੇ, ਇਹ ਸਾਡੇ ਵੀਰ ਨੇ, ਇਹਨਾਂ ਦਾ ਜਿਹੜਾ ਹੌਸਲਾ ਦੇਖਣ ਦੇ ਬਾਅਦ ਮੈਨੂੰ ਲੱਗਿਆ ਕਿ ਇਹਨਾਂ ਨੂੰ ਆਪਣੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਾਉਣਾ ਬਹੁਤ ਜ਼ਰੂਰੀ ਸੀਗਾ। ਸ਼ਿੰਦਾ ਭਾਜੀ, ਆਪਣਾ ਫੋਨ ਨੰਬਰ ਜਿਹਦੇ ਉੱਤੇ ਤੁਹਾਡਾ WhatsApp ਚੱਲਦਾ ਹੋਵੇ ਉਹ ਜ਼ਰੂਰ ਮੇਰੇ ਦਰਸ਼ਕਾਂ ਨੂੰ ਆਪਣਾ ਬੋਲ ਕੇ ਦੱਸ ਦਿਵੋ।
ਜੀ ਵੀਰ ਜੀ। ਜੀ ਜੀ
ਮੈਂ ਕੋਸ਼ਿਸ਼ ਕਰਾਂਗਾ ਇਹਨੂੰ ਸਕਰੀਨ ਤੇ ਵੀ ਲਗਾ ਦੇਵਾਂਗਾ।
ਜੀ।
ਤੇ ਇਹਨਾਂ ਦਾ ਨਾਮ ਤੇ ਇਹਨਾਂ ਦਾ ਫੋਨ ਨੰਬਰ ਜੋ WhatsApp ਵੀ ਚੱਲਦਾ ਹੋਵੇਗਾ, ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਜੇ ਕੋਈ ਵੀਰ ਇਹਨਾਂ ਦੀ ਹੈਲਪ ਕਰਨਾ ਚਾਹੇ ਜਾਂ ਇਹਨਾਂ ਨੂੰ ਸਪਾਂਸਰ ਕਰਨਾ ਚਾਹੇ ਜਾਂ ਸਪੋਰਟ ਕਰਨਾ ਚਾਹੇ ਇਹਨਾਂ ਦੀ, ਕਿਉਂਕਿ ਇਹ ਮੰਗਦੇ ਨਹੀਂ ਜੇ, ਮੈਂ ਪਹਿਲਾਂ ਦੱਸ ਦਵਾਂ ਤੁਹਾਨੂੰ, ਇਹ ਇੱਕ ਅੱਛੇ ਖਿਡਾਰੀ ਨੇ। ਅੱਛੇ ਖਿਡਾਰੀ ਦੀ ਸਪੋਰਟ ਕਰਨਾ ਜਿਹੜਾ ਹੈ ਉਹ ਹਰੇਕ ਦਾ ਫਰਜ਼ ਹੈ। ਜੇ ਕੋਈ ਇਸ ਤਰ੍ਹਾਂ ਖਿਡਾਰੀ ਇਹੋ ਜਿਹੇ ਵੀਰਾਂ ਦੀ ਸਪੋਰਟ ਕਰਨਾ ਚਾਹੇ ਤਾਂ ਉਹ ਇਹਨਾਂ ਨਾਲ ਇਸ ਨੰਬਰ ਦੇ ਉੱਤੇ ਕੰਟੈਕਟ ਕਰ ਸਕਦਾ। ਭਾਜੀ, ਆਪਣਾ ਨੰਬਰ ਦੱਸ ਦਿਓ ਜੀ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਹੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਮੇਰੇ ਵੀਰ ਦੇਖ ਰਹੇ ਨੇ ਮੈਨੂੰ, ਸਭ ਦਾ ਧੰਨਵਾਦ, ਸ਼ੁਕਰੀਆ। ਤੇ ਮੈਂ ਸਭ ਨੂੰ ਪਹਿਲਾਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ ਸਾਰੇ ਮੇਰੇ ਵੀਰਾਂ ਨੂੰ, ਨੌਜਵਾਨਾਂ ਨੂੰ ਵੀ ਨਸ਼ੇ ਤੋਂ ਰਹਿਤ ਰਹੋ।
ਕੀ ਬਾਤ ਹੈ, ਵਾਹ ਜੀ ਵਾਹ,
ਇਹ ਨਸ਼ਾ ਸਿਹਤ ਲਈ ਹਾਨੀਕਾਰਕ ਆ ਤੇ ਮਾਤਾ ਪਿਤਾ ਇਹ 'ਚ ਬਹੁਤ ਦੁਖੀ ਹੁੰਦੇ ਨੇਗੇ। ਤੇ ਫਿਲਹਾਲ ਅਸੀਂ ਹੈਂਡੀਕੈਪ ਦੇ ਹੋਣ ਦੇ ਬਾਵਜੂਦ ਵੀ ਅਸੀਂ ਕ- ਕ੍ਰਿਕਟ ਖੇਲ ਰਹੇ ਹਾਂ।
ਵਾਹ,
ਸਾਡੇ 'ਚ ਹੌਸਲਾ ਹੈ, ਜਜ਼ਬਾ ਹੈ, ਅਸੀਂ ਇਹ ਗੇਮ ਨਹੀਂ ਛੱਡ ਸਕਦੇਗੇ। ਪਰਮਾਤਮਾ ਨੇ ਦਾਤ ਸਾਨੂੰ ਬਖਸ਼ੀ ਹੈ।
ਕੀ ਬਾਤ।
ਤੇ ਫਿਲਹਾਲ ਵੀਰ ਜੀ ਮੇਰਾ ਨੰਬਰ ਹੈ double eight four seven eight six nine eight seven, ਤੇ ਜਿਸ ਵੀਰ ਨੇ ਮੇਰੀ ਹੈਲਪ ਕਰਨੀ ਹੈ ਤੇ ਉਹ ਮੇਰੀ ਕਰ ਸਕਦਾ ਹੈ। ਸਭ ਵੀਰ ਦਾ ਧੰਨਵਾਦ ਜੀ।
ਤੋ ਇਹ ਸਨ ਸਾਡੇ ਛਿੰਦਾ ਵੀਰ ਜੀ ਜੋ ਮਾਨਸਾ ਤੋਂ ਜੰਮੂ ਦੇ ਵਿੱਚ ਮੈਚ ਖੇਡਣ ਲਈ ਆਏ ਸੀ। ਇਹੋ ਜਿਹੀਆਂ ਸ਼ਖਸੀਅਤਾਂ, ਇਹੋ ਜਿਹੀਆਂ ਰੂਹਾਂ, ਇਹੋ ਜਿਹੇ ਵੀਰਾਂ ਦੇ ਨਾਲ ਤੁਹਾਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਮਿਲਾਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।